ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਅੱਜ ਫਿਰ ਸਿਰੇ ਦੇ ਮੈਚ, ਅੱਜ ਫਿਰ ਵੱਡੀਆਂ ਰੌਣਕਾਂ, ਟੌਪ ਦੇ ਕੱਪ ਜੋ ਹੋਣੇ ਆ ਉਹਨਾਂ ਬਾਰੇ ਦੱਸਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ। ਪਹਿਲਾ ਕਬੱਡੀ ਕੱਪ ਅੱਜ ਕੈਂਟ 'ਚ ਹੋਣ ਜਾ ਰਿਹਾ ਮੇਰੇ ਵੀਰੋ, ਲੁਧਿਆਣੇ ਇਲਾਕੇ 'ਚ ਸਿਰੇ ਦਾ ਕਬੱਡੀ ਕੱਪ ਆ, ਓਪਨ ਦਾ ਇਕਵੰਜਾ ਇਕਤਾਲੀ ਪਹਿਲਾ ਤੇ ਦੂਜਾ ਇਨਾਮ ਆ ਤੇ ਬੈਸਟਾਂ ਲਈ ਵੀ ਵੱਡੇ ਇਨਾਮ ਰੱਖੇ ਗਏ ਆ। ਸਿਰੇ ਦੇ ਮੈਚ ਇਸ ਮੇਲੇ ਤੇ ਹੋਣੇ ਆ। ਇਸ ਤੋਂ ਅੱਗੇ ਮੇਰੇ ਮੇਰੇ ਵੀਰੋ ਰਾਮਗੜ੍ਹ ਭੁੱਲਰ ਦੇ ਵਿੱਚ ਵੱਡੀਆਂ ਰੌਣਕਾਂ, ਓਪਨ ਦਾ ਟੂਰਨਾਮੈਂਟ ਇਕਾਹਠ ਇਕਤਾਲੀ ਤੇ ਬੈਸਟਾਂ ਨੂੰ ਵੀ ਵੱਡੇ ਇਨਾਮ ਰਾਮਗੜ੍ਹ ਦੇ ਵਿੱਚ ਵੀ ਅੱਜ ਸਿਰਾ ਹੋਣਾ, ਇਸ ਮੇਲੇ ਤੇ ਵੀ ਰੌਣਕਾਂ। ਤੇ ਇਸ ਤੋਂ ਅੱਗੇ ਅੱਜ ਮੇਰੇ ਵੀਰੋ ਦਿਆਲਪੁਰੇ ਮਿਰਜੇ ਕੇ ਦੇ ਵਿੱਚ ਦਾ ਕਬੱਡੀ ਕੱਪ ਕਰਵਾਇਆ ਜਾਣਾ। ਮੇਰੇ ਵੀਰੋ, ਵੱਡੀਆਂ ਰੌਣਕਾਂ ਓਪਨ ਦਾ ਬਾਹਰੋਂ ਆ। ਇਸ ਮੇਲੇ ਤੇ ਅੱਜ ਟੌਪ ਦੀਆਂ ਟੀਮਾਂ ਬਣਨੀਆਂ ਤੇ ਟੌਪ ਦੇ ਹੀ ਮੈਚ ਅੱਜ ਇਸ ਮੇਲੇ ਤੇ ਵੀ ਕਰਵਾਏ ਜਾਣੇ ਆ। ਅੱਜ ਦੁੱਗਾਂ ਵਾਲਾ ਖੁਸ਼ੀ, ਮੰਨਾ ਬਾਲਨੋਂ ਵਾਲਾ ਆਸਟ੍ਰੇਲੀਆ ਦੇ ਕੱਪ ਤੇ ਮੇਰੇ ਵੀਰੋ ਬੰਟੀ ਟਿੱਬੇ ਵਾਲਾ ਟੌਪ ਦੇ ਖਿਡਾਰੀ ਅੱਜ ਆਸਟ੍ਰੇਲੀਆ ਦੇ ਵੱਡੇ ਮੇਲੇ ਤੇ ਦੂਜਾ ਦਿਨ ਆ ਤੇ ਅੱਜ ਵੀ ਸਿਰੇ ਦੇ ਮੈਚ ਕਰਵਾਏ ਜਾਣਗੇ। ਆਸਟ੍ਰੇਲੀਆ 'ਚ ਲਾਈਵ ਚੱਲ ਹੀ ਪੈਣਾ, ਕੁਝ ਕੁ ਟਾਈਮ ਤਾਂ ਹੀ ਅੱਵਲ ਤਾਂ ਚੱਲ ਹੀ ਪਿਆ ਹੋਊਗਾ, ਬਾਕੀ ਅੱਜ ਵੀ ਸਿਰਾ ਆਸਟ੍ਰੇਲੀਆ 'ਚ ਵੀ ਹੋਣਾ। ਬਾਕੀ ਇਹ ਤੁਹਾਨੂੰ ਵੱਡੇ ਕੱਪ ਦੱਸਣੇ ਸੀ ਅੱਜ ਦੇ ਟੌਪ ਦੇ ਟੂਰਨਾਮੈਂਟ, ਇਹ ਤੁਹਾਨੂੰ ਅੱਜ ਟੌਪ ਦੇ ਕੱਪ ਦੱਸਣੇ ਸੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ।